ਬੀਜਪੀ ਕਿਸਾਨ ਵਿੰਗ ਪੰਜਾਬ ਦੇ ਵਾਈਸ ਪ੍ਰਧਾਨ ਰਣਜੀਤ ਸਿੰਘ ਸਰਾਂ ਨੇ ਹਲਕਾ ਕਨੌਰ ਸ਼ੰਭੂ ਬਲਾਕ ਦੇ ਦਰਜਨਾ ਪਿੰਡਾਂ ਦੇ ਬੂਥਾਂ ਤੇ ਕੀਤਾ ਦੌਰਾ ਇਸ ਦੌਰਾਨ ਉਹਨਾਂ ਨੇ ਸਾਡੇ ਚੈਨਲ ਨਾਲ ਇੱਕ ਵਿਸ਼ੇਸ਼ ਗੱਲਬਾਤ ਕਰਦੇ ਹੋਏ ਕੀ ਕਿਹਾ ਆਓ ਸੁਣਦੇ ਹਾਂ ਰਣਜੀਤ ਸਿੰਘ ਸਰਾਂ ਦੀ ਜੁਬਾਨੀ ਦੇ ਹਲਕੇ ਦੇ ਵਿੱਚੋਂ ਬਹੁਤ ਅੱਛਾ ਰਿਸਪੌਂਸ ਆ ਇਵਨ ਮਹਾਰਾਣੀ ਪੰਨੀਤ ਘਰ ਲੋਕ ਸਭਾ ਹਲਕਾ ਸਾਰੇ ਜਿੱਤਰੇ ਨੇ ਹਾਂਜੀ ਤੇ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਮਹਾਰਾਣੀ ਪਰਨੀਤ कौर ਨੂੰ ਬਹੁਤ ਸਹਿਯੋਗ ਮਿਲ ਰਿਹਾ ਹੈ ਜਮੀਨ ਕਰਦੇ ਹਨ ਕਿ ਜੀ ਸਿੱਧ ਕਰਕੇ ਸੱਚ ਜਾਵਾਂਗੇ ਤੇ ਮਹਾਰਾਣੀ ਪਰਨੀਤ कौर ਪੰਜਾਬ ਨੂੰ ਜਗਿਆ ਰਵਾਈ ਕਰਨਗੇ ਪੰਜਾਬ ਨੂੰ ਹੁਣ ਤੱਕ ਕਿੰਨੇ ਪਿੰਡਾਂ ਦਾ ਦੌਰਾ ਤੁਸੀਂ ਕਰ ਚੁੱਕੇ ਹੋ ਮੈਂ ਤਕਰੀਬਨ 20 ਪਿੰਡਾਂ ਦੇ ਵਿੱਚ ਜਾ ਕੇ ਆ ਰਿਹਾ ਹਾਂ ਤੇ ਦੇਖ ਸਕਦੇ ਹੋ ਬਹੁਤ ਸੋਹਣਾ ਰਿਸਪਾਂਸ ਹੈ ਤੇ ਲੋਕ ਬੜੇ ਦਿਲ ਤੋਂ ਜੀਐਪੀ ਦੇ ਨਾਲ ਐਸਪੀ ਸਹਿਯੋਗ ਕਰ ਰਹੇ ਹਨ ਕਿੰਨੇ ਕ ਪਰਸੈਂਟ ਵੋਟ ਪੋਲ ਦਫਾਉਣ ਦੀ ਤੁਹਾਨੂੰ ਸੁਭਾਉਣ ਲੱਗ ਰਹੀ ਆਪਣੇ ਸਕੇ ਥੋੜਾ ਜ ਮੌਸਮ ਦਾ ਫੈਕਟਰ ਹੈ ਗਰਮੀ ਜ਼ਿਆਦਾ ਹੈ ਪਰ ਫਿਰ ਵੀ اچھی ਵੋਟਾਂ ਫਿਸ਼ ਜੇਕਰ ਲੋਕ ਸਭਾ ਹਲਕੇ ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਕੋ ਜਿੱਤ ਹਾਸਲ ਕਰਦੇ ਨੇ ਤਾਂ ਤੁਸੀਂ ਕੀ ਚਾਹੁੰਦੇ ਹੋ ਵੀ ਤੁਸੀਂ ਕਿਹੜੇ ਇਥੋਂ ਦੇ ਜਿਹੜੇ ਵਾਦੇ ਆਪਣੇ ਨਾਲ ਪੂਰੇ ਕਰਾਉਣੇ ਚਾਹੁੰਗੇ ਦੇਖੋ ਜੀ ਬਹੁਤ ਡਵੈਲਪਮੈਂਟ ਬਾਕੀ ਹੈ ਜਿਸ ਤਰ੍ਹਾਂ ਕਿ ਪਾਣੀ ਦੀਆਂ ਸਮੱਸਿਆਵਾਂ ਨੇ ਪਿੰਡਾਂ ਦੇ ਵਿੱਚ ਸਹੀ ਵੇ ਦੀ ਸਮੱਸਿਆ ਹੈ ਗਰੀਬ ਲੋਕਾਂ ਦੇ ਲਈ ਘਰ ਨਹੀਂ ਹੈਗੇ ਅਸੀਂ ਮੋਦੀ ਸਰਕਾਰ ਦੀਆਂ ਜੋ ਵੀ ਸਕੀਮਾਂ ਹੈਗੀਆਂ ਉਹਨਾਂ ਨੂੰ ਅਸੀਂ ਇੱਥੇ ਲਿਆਵਾਂਗੇ ਤੇ ਪੰਡਾ ਦੇ ਡਵੈਲਪਮੈਂਟ ਦੇ ਵਿੱਚ ਸਹਿਯੋਗ ਕਰਾਂਗੇ ਮੇਨ ਤੋਂ ਉੱਤੇ ਜਿਹੜਾ ਗਰੀਬ ਤਬਕਾ ਹੈ ਉਹਨਾਂ ਲਈ ਜਿਹੜੀ ਯੋਜਨਾ ਘਰ ਦੀ ਘਰ ਬਣਾ ਕੇ ਤੇਰੀ ਮੋਦੀ ਸਰਕਾਰ ਪਿਛਲੀ ਟਰਮ ਦੇ ਵਿੱਚ ਉਹਨਾਂ ਨੇ 3 ਕਰੋੜ ਤੋਂ ਵੱਧ ਘਰ ਬਣਾਏ ਸੀਗੇ ਇਸ ਵਾਰ ਵੀ ਉਹਨਾਂ ਦੀ ਹੈ ਵੀ ਦੁੱਗਣੇ ਘਰ ਬਣਾਏ ਜਾਣਗੇ ਤਾਂ ਅਸੀਂ ਸੋਚਦੇ ਹਾਂ ਵੀ ਸਾਡੇ ਹਲਕੇ ਦੇ ਜੋ ਗਰੀਬ ਪਰਿਵਾਰ ਹੈਗੇ ਆ ਉਹਨਾਂ ਨੂੰ ਅਸੀਂ ਕਰ ਬਣਵਾ ਕੇ ਦੇ ਸਕੀਏ ਪਾਣੀ ਦੀ ਜਿਹੜੀਆਂ ਪਿੰਡਾਂ 'ਚ ਸਮੱਸਿਆਵਾਂ ਨੇ ਉਹ ਦੂਰ ਕਰ ਸਕੀਏ ਤੇ ਉਮੀਦ ਕਰਦੇ ਆਂ ਕਿ ਜੇ ਸਾਡੀ ਸਰਕਾਰ ਦੁਆਰੇ ਇਹ ਤਰ੍ਹਾਂ ਸੇ ਮਸਲੇ ਹੱਲ ਕਰਾਂਗੇ ਆਪਦੇ ਲੋਕਾਂ ਤੱਕ ਨਹੀਂ ਪਹੁੰਚ ਪਉਂਦੀਆਂ ਉਹਨਾਂ ਵਾਸਤੇ ਵੀ ਕੋਈ ਅਲੱਗ ਪ੍ਰੋਜੈਕਟ ਵੀ ਸਟਾਰਟ ਕਰੂੰਗੇ ਜਾਂ ਕਿਸੇ ਨੂੰ ਲੋਕਾਂ ਨੂੰ ਪਤਾ ਲੱਗ ਸਕੇ ਹਾਂਜੀ ਅਸੀਂ ਤਕਰੀਬਨ ਜਿਹੜਾ ਬਲੌਕ ਲੈਵਲ ਤੇ ਆਫਿਸ ਖੋਲਾਂਗੇ ਲੋਕਾਂ ਦੀ ਹੈਲਪ ਲਈ تاکہ ایوشمان کارڈ یا بہت سارے کے جڑے 5 ایکڑ تو ਘੱਟ ਕਿਸਾਨਾਂ ਉਹਨਾਂ ਦੇ ਜਿਹੜੀ ਸਨਮਾਨ ਨਦੀ ਯੋਜਨਾ ਦੇ ਵਿੱਚ ਰਜਿਸਟ੍ਰੇਸ਼ਨ ਨਹੀਂ ਉਹ کروائیں گے ایوشمان کارڈ ਬਣوانے والے بہت ਬਹੁਤ ਲੋਕਾਂ ਦੇ ਪਏ ਹੈ ਜਿਨ੍ਹਾਂ ਨੂੰ ਪਤਾ ਨਹੀਂ ایوشمان ਚਵਨ کارڈ 5 ਲੱਖ ਦਾ بیمہ ਸਰਕਾਰ ਫ੍ਰੀ ਦੇ ਵਿੱਚ ਦੇ ਰਹੀ ਹੈ ਤੇ بہت کچھ ਹੈਗਾ ਹੈ ਸੈਂਟਰ ਤੋਂ ਜਿਹੜਾ ਆਪਾਂ ਨੂੰ ਮਿਲਦਾ ਹੈ ਜੇ ਆਪਾਂ ਨੂੰ ਪਤਾ ਨਹੀਂ ਸਿਲੰਡਰ ਵਗੈਰਾ ਹੈਗੇ ਆਪਣੇ ਗਰੀਬ ਪਰਿਵਾਰਾਂ ਲਈ ਉਹ ਵੀ ਅਸੀਂ ਅਰੇਂਜ ਕਰਵਾ ਕੇ ਦੇਾਂਗੇ